ਹਾਂਜੀ, ਉਹ ਕਿਹੜੀ ਚੀਜ਼ ਆ ਜੋ ਆਂਡੇ ਵੀ ਦਿੰਦੀ ਆ ਤੇ ਦੁੱਧ ਵੀ ਦਿੰਦੀ ਆ? ਤੁਹਾਡੇ ਵਾਸਤੇ ਸਵਾਲ ਹੈ, ਉਹ ਕਿਹੜੀ ਚੀਜ਼ ਆ ਜਿਹੜੀ ਚੀਜ਼ ਆਂਡੇ ਵੀ ਦਿੰਦੀ ਆ ਤੇ ਦੁੱਧ ਵੀ ਦਿੰਦੀ ਆ? ਉਹ ਚੀਜ਼ ਦਾ ਨਾਂ ਦੱਸੋ, ਕਿਹੜੀ ਚੀਜ਼ ਆ ਉਹ?
ਬਾਬਾ ਜੀ, ਉਹਨਾਂ ਨੂੰ ਇਹ ਦੱਸੋ ਨਾ ਕਿ ਉਹ ਪੰਛੀ ਆ ਤੇ ਜਾਨਵਰ ਆ।
ਇਹ ਤੁਸੀਂ ਦੱਸਣਾ ਵਾ। ਬਾਕੀ ਤੁਹਾਨੂੰ ਥੋੜਾ ਤੁਹਾਡੇ ਵਾਸਤੇ ਸੌਖਾ ਕਰ ਦਿੰਦੇ ਕਿ ਤੁਸੀਂ ਉਹ ਚੀਜ਼ ਤਿੰਨਾਂ ਨੇ ਵੇਖੀ ਆ, ਇਹਨਾਂ ਤੁਹਾਨੂੰ ਦੱਸ ਸਕਦੇ ਆ ਆਪਾਂ, ਤੇ ਤੁਸੀਂ ਤਿੰਨਾਂ ਵੀਰਾਂ ਨੇ ਉਹ ਚੀਜ਼ ਵੇਖੀ ਆ।
ਵੇਖੀ। ਵੇਖੀ ਤੇ ਬਾਬਾ ਜੀ ਅਸੀਂ ਕੁਕੜੀ ਆ ਆਂਡੇ ਦਿੰਦੀ, ਜਾਂ ਘੁੱਗੀ ਉਹ ਆਂਡੇ ਦਿੰਦੀ ਆ, ਜਾਂ ਗਟਾਰ ਆ ਉਹ ਆਂਡੇ ਦਿੰਦੀ ਆ, ਪਰ ਦੁੱਧ ਨਹੀਂ ਦਿੰਦੀ।
ਹਾਂ, ਹੋਰ ਹਾਂ, ਉਹ ਚੀਜ਼ ਦੋਵੇਂ ਚੀਜ਼ਾਂ ਦਿੰਦੀ ਆ, ਉੱਥੇ ਦੋਵੇਂ ਚੀਜ਼ਾਂ ਹੀ ਆ। ਕਿਹੜੀ ਆ ਜੀ? ਮੁਰਗੀ ਅੰਡਾ ਦਿੰਦੀ ਆ ਤੇ ਮੱਝ ਦੁੱਧ ਦਿੰਦੀ ਆ, ਪਰ ਉਹ ਦੋਵੇਂ ਚੀਜ਼ਾਂ ਉੱਥੋਂ ਮਿਲਦੀਆਂ।
ਉਹ ਮੱਝ ਦੇ ਥੱਲੇ ਰੱਖ ਕੇ ਰੱਖ ਦਾਂਗੇ ਬਾਬਾ ਜੀ, ਉਹ ਆਂਡੇ ਵੀ ਉੱਥੋਂ ਮਿਲ ਜਾਣੇ, ਦੁੱਧ ਵੀ ਮਿਲ ਜਾਣਾ।
ਨਹੀਂ, ਪਰ ਏਦਾਂ ਨਹੀਂ, ਇਹ ਧਰਨੀ ਆ। ਇਹ ਮੱਝ ਨੇ ਦੁੱਧ ਹੀ ਦੇਣਾ ਵਾ ਤੇ ਕੁਕੜੀ ਨੇ ਆਂਡੇ ਦੇਣੇ ਆ।
ਹਾਂਜੀ।
ਹੋਰ ਕੁਝ? ਬਾਕੀ ਜਿਹੜੇ ਵੀਰਾਂ ਨੂੰ ਪਤਾ ਲੱਗਦਾ, ਇਹ ਤਾਂ ਵੀਰ ਤਿੰਨੇ ਜਣੇ ਦਿਮਾਗ ਮਾਰਨ ਦੇ, ਜਿਹੜੇ ਵੀਰਾਂ ਨੂੰ ਪਤਾ ਲੱਗਦਾ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਕਿਹੜੀ ਚੀਜ਼ ਆ ਜਿੱਥੋਂ ਆਪਾਂ ਨੂੰ ਦੁੱਧ ਵੀ ਤੇ ਆਂਡੇ ਵੀ ਦੋਵੇਂ ਚੀਜ਼ਾਂ ਦਿੰਦੀ ਆ ਉਹ ਚੀਜ਼। ਉਹ ਕਿਹੜੀ ਚੀਜ਼ ਆ ਉਹ?
ਤੇ ਬਾਬਾ ਜੀ ਉਹ ਇੱਕ ਕਿਹੜੀ ਚੀਜ਼ ਆ? ਪੰਛੀ
ਕੀ ਹੋ ਸਕਦਾ ਉਹ?
ਬਾਬਾ ਜੀ, ਉਹ ਮੁਰਗੀ ਆਂਡੇ ਦਿੰਦੀ ਆ, ਮੱਝ ਦੁੱਧ ਦਿੰਦੀ ਆ।
ਮੁਰਗੀ ਆਂਡੇ ਦਿੰਦੀ ਆ, ਮੱਝ ਦੁੱਧ ਦਿੰਦੀ ਆ, ਪਰ ਉਹ ਦੋਵੇਂ ਚੀਜ਼ਾਂ ਤੇ ਮਿਲਦੀਆਂ ਉੱਥੋਂ।
ਜਾਂ ਮੱਝ ਦੇ ਲਾਗੇ ਰੱਖ ਦੇ ਮੁਰਗੀ ਨੂੰ, ਉੱਥੇ ਆਂਡੇ ਆਂਡੇ ਮਿਲ ਜੂ ਦੁੱਧ।
ਅੰਡੇ ਦੇ ਰਹੀਆਂ, ਮੱਝ ਦੁੱਧ ਦੇਈ ਜਾਣਾ।
ਉਹਨਾਂ ਨੇ ਇੱਕੋ ਇੱਕੋ ਚੀਜ਼ ਦੇਣੀ, ਇੱਕ ਨੇ ਆਂਡੇ ਦੇਣੇ ਤੇ ਇੱਕ ਨੇ ਦੁੱਧ ਦੇਣਾ।
ਫਿਰ ਬਾਬਾ ਜੀ ਇੱਕ ਦੁਕਾਨਦਾਰ ਆ, ਉਹ ਦੁੱਧ ਵੀ ਵੇਚਦਾ ਤੇ ਆਂਡੇ ਵੀ ਦਿੰਦਾ।
ਹੋਰ ਇਹ ਤੋਂ ਇਲਾਵਾ ਫੇਰ ਸੋਚ ਲਓ।
ਤੇ ਬਾਬਾ ਜੀ ਫਿਰ ਇਸ ਤੋਂ ਇਲਾਵਾ ਤੇ ਜਾਂ ਫਿਰ ਮੁਰਗੀ ਨੂੰ ਮੱਝ ਦੇ ਲਾਗੇ ਕਰਨਾ ਪਊ, ਫਿਰ ਉਹ ਦੁੱਧ ਦੇ ਦੇ, ਜਾਂ ਬੱਕਰੀ ਦੁੱਧ ਦਿੰਦੀ ਹੈ, ਬੱਕਰੀ ਨੂੰ ਦੇ ਲਾਗੇ ਕਰਨਾ।
ਬੱਕਰੀ ਆਂਡੇ ਮੇਂਗਣਾ ਦਿੰਦੀ ਹੈ।
ਜਾਂ ਫਿਰ ਇਹੀ ਆ ਕਿ ਦੁਕਾਨਦਾਰ ਹੀ ਆ, ਇੱਕ ਉਹ ਆਂਡੇ ਵੀ ਦੇ ਦਿੰਦਾ, ਦੁੱਧ ਵੀ ਦੇ ਦਿੰਦਾ।
ਹਾਂ, ਆਹ ਵੀਰ ਦਾ ਸਵਾਲ ਬਿਲਕੁਲ ਉੱਤਰ ਇਹਨੇ ਬਿਲਕੁਲ ਸਹੀ ਦਿੱਤਾ ਵਾ। ਉਹ ਆ ਦੁਕਾਨਦਾਰ। ਆਪਾਂ ਚੀਜ਼ ਲਿਖੀ ਆ, ਆਪਾਂ ਨਾ ਕੋਈ ਪੰਛੀ ਨਾ ਕੋਈ ਜਾਨਵਰ ਕੁਛ ਨਹੀਂ ਲਿਖਿਆ ਉਹ ਚੀਜ਼ ਆਪਾਂ ਲਿਖਿਆ ਉਹ ਕਿਹੜੀ ਚੀਜ਼ ਆ ਜੋ ਆਂਡੇ ਵੀ ਦਿੰਦੀ ਆ ਤੇ ਦੁੱਧ ਵੀ ਦਿੰਦੀ ਆ। ਇਹ ਆ ਜੀ ਦੁਕਾਨਦਾਰ। ਦੁਕਾਨਦਾਰ ਤੋਂ ਦੁੱਧ ਵੀ ਮਿਲ ਜਾਂਦਾ ਤੇ ਆਂਡੇ ਵੀ ਮਿਲ ਜਾਂਦੇ ਆ। ਬਾਕੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਧੰਨਵਾਦ।